ਓਏ, ਇੰਨੇ ਜਣੇ ਇਕੱਠੇ ਹੋ ਕੇ ਕਿਉਂ ਪੈ ਰਹੇ ਹੋ? ਛੱਡ ਦੇ, ਇਹ ਵਾਕਈ ਮਜ਼ਾਕ ਬਣਾ ਕੇ ਛੱਡ ਓਏ। ਨਹੀਂ, ਤੂੰ ਪਹਿਲਾਂ ਉਹਦਾ ਮਜ਼ਾਕ ਬਣਾ ਰਿਹਾ ਖੜ ਕੇ ਇੱਥੇ, ਤੂੰ ਚੰਗਾ? ਤੂੰ ਦੁਕਾਨਦਾਰ ਬੰਦਾ, ਤੂੰ ਸਹੀ ਕਰ ਰਿਹਾ ਇਹ?
मैं क्या कर रहा मैं?
ਨਹੀਂ, ਤੂੰ ਇੱਕ ਡਰਾਮਾ ਨੂੰ ਪੈਸੇ ਮੋੜਦਾ, ਫਿਰ ਤੂੰ ਡਰਾਮੇਬਾਜ਼ੀ ਕਰ ਰਿਹਾ ਪਿੱਛੋਂ ਜਨਾਨੀ ਨਾਲ ਦੇਖ ਕੇ। ਤੈਨੂੰ ਸ਼ਰਮ ਨਹੀਂ ਆ ਰਹੀ? ਲੇਡੀਜ਼ ਹੈ, ਤੂੰ ਜਾਣ ਕੇ ਡਰਾਮੇਬਾਜ਼ੀ ਕਰ ਰਿਹਾ। ਇੰਨੇ ਹੈਵੀ ਹੋਵੋਗੇ ਹੁਣ?
ਓਏ, ਆਰਾਮ ਨਾਲ ਬੈਠ।
ਇੰਨਾ ਹੈਵੀ ਹੋਵੇਂਗਾ ਤੂੰ ਹੁਣ? ਜੇ ਤੇਰੀ ਘਰ ਵਾਲੀ, ਤੇਰੀ ਮਾਂ ਤੇਰੇ ਨਾਲ ਹੋਵੇ, ਤੂੰ ਕਰੇਗਾ ਇਦਾਂ? ਤੂੰ ਕਰੇਗਾ ਤੇਰੀ ਮਾਂ ਨਾਲ ਹੋਵੇ? ਤੁਸੀਂ ਹੈਵੀ ਹੋਣ ਲੱਗ ਗਏ ਹੋ।
क्या हैवी मैं हूँ?
ਤੂੰ ਨੱਚੀ ਜਾਂਦਾ ਤਾਂ ਜਨਾਨੀ ਉਹਦੇ ਨਾਲ, ਇਹਨੂੰ ਸ਼ਰਮ ਨਹੀਂ ਮਾੜੀ ਵੀ ਬੰਦੇ ਨੂੰ। ਤੂੰ ਕੋਲੇ ਪੈਸੇ ਦੇ ਤੇ ਉਹਨੂੰ ਜਾ ਲੈਂਦੇ ਬਸ।
300 ग्राम चीकू है, अगले ने पैसा
ਯਾਰ, ਤੂੰ ਪੈਸੇ ਲੈ ਲੈ, ਫਿਰ ਤੂੰ ਡਰਾਮੇਬਾਜ਼ੀ ਕਿਉਂ ਕਰ ਰਿਹਾ? ਤੂੰ ਪੈਸੇ ਮੋੜ ਤੇ ਗੱਲ ਖਤਮ ਹੋ ਗਈ।
चीकू लेके आए कोई वापस।
ਤੂੰ ਡਰਾਮੇਬਾਜ਼ੀ ਕਿਉਂ ਕਰ ਰਿਹਾ? ਉਹ ਕੱਲਾ ਬੰਦਾ ਦੇਖ ਕੇ ਡਰਾਮੇਬਾਜ਼ੀ ਕਰ ਰਿਹਾ ਉਹਦੇ ਨਾਲ।
ਹੁਣ ਓਕੇ ਆ ਬਸ।
ਚਲੋ
ਚਲੋ ਓਏ, ਚਲੋ, ਚਲੋ, ਚਲੋ।
ਤੈਨੂੰ ਸ਼ਰਮ ਹੋਣੀ ਚਾਹੀਦੀ। ਇੱਕ ਤਾਂ ਤੂੰ ਇਲੀਗਲ ਜਗ੍ਹਾ ਤੇ ਦੁਕਾਨ ਲਾਈ ਹੋਈ ਆ, ਉੱਪਰੋਂ ਤੂੰ ਡਰਾਮੇਬਾਜ਼ੀ ਕਰ ਰਿਹਾ ਲੋਕਾਂ ਨਾਲ।
ਚਲੋ ਵੀਰ ਜੀ, ਚਲੋ।
ਠੀਕ ਆ ਬਾਈ, ਓਕੇ ਆ।
ਚਲੋ, ਚਲੋ,
ਚਲੋ।